ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਫਸਟ ਐਕਸਰਸਾਈਜ਼ ਇੱਕ ਪੁਆਇੰਟ ਤਿੰਨ ਕਰਾਂਗੇ। ਚਲੋ ਬੱਚੋ, ਸ਼ੁਰੂ ਕਰਦੇ ਹਾਂ। ਹੇਠਾਂ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਸਥਾਨਕ ਮੁੱਲ ਲਿਖੋ। ਸਥਾਨਕ ਮੁੱਲ ਲਿਖਣ ਤੋਂ ਪਹਿਲਾਂ ਮੈਂ ਕੁਝ ਚੀਜ਼ਾਂ ਤੁਹਾਨੂੰ ਸਮਝਾ ਦਈਏ ਬੱਚੋ। ਦੇਖੋ, ਇੱਕ ਇਕਾਈ ਹੁੰਦੀ ਹੈ, ਇੱਕ ਦਹਾਈ ਹੁੰਦੀ ਹੈ, ਇੱਕ ਸੈਂਕੜਾ, ਹਜ਼ਾਰ ਤੇ ਆਪਾਂ ਕਹੀਏ ਦਸ ਹਜ਼ਾਰ। ਠੀਕ ਹੈ, ਦੇਖੋ ਆ ਹੁੰਦਾ ਇੱਕ, ਠੀਕ ਹੈ, ਇਹ ਦਹਾਈ ਦਾ ਮਤਲਬ ਦਸ ਹੁੰਦਾ ਹੈ, ਸੈਂਕੜੇ ਦਾ ਮਤਲਬ ਸੌ ਹੋ ਜਾਂਦਾ ਹੈ, ਹਜ਼ਾਰ ਹਜ਼ਾਰ, ਦਸ ਹਜ਼ਾਰ ਦਾ ਮਤਲਬ, ਠੀਕ ਹੈ। ਠੀਕ ਹੈ ਬੱਚੋ, ਹੁਣ ਕਿਸੇ ਵੀ ਸੰਖਿਆ ਦਾ ਜੇ ਆਪਾਂ ਨੇ ਸਥਾਨਕ ਮੁੱਲ ਦੇਖਣਾ ਹੈ, ਜਿਵੇਂ ਮੈਂ ਕਹਾਂ ਕਿ ਇਹਦਾ ਸਥਾਨਕ ਮੁੱਲ ਦੇਖੀਏ, ਜੇ ਨੌ ਦਾ ਸਥਾਨਕ ਮੁੱਲ ਦੇਖੀਏ ਤਾਂ ਨੌ ਲਿਖਣਾ ਹੈ ਬੱਚੋ, ਤੇ ਨੌ ਦੇਖੋ ਕੀ ਹੈ, ਇਕਾਈ, ਦਹਾਈ, ਸੈਂਕੜਾ। ਸੈਂਕੜਾ ਹੈ ਤਾਂ ਸੈਂਕੜੇ 'ਚ ਕਿੰਨੀ ਜ਼ੀਰੋ ਹੁੰਦੀ ਹੈ ਬੱਚੋ? ਸੌ। ਸੈਂਕੜਾ ਸੌ ਹੁੰਦਾ ਤਾਂ ਗੁਣਾ ਸੌ ਕਰਨੀ ਹੈ। ਠੀਕ ਹੈ, ਠੀਕ ਹੈ, ਤੇ ਇਹਦਾ ਮਤਲਬ ਇਹਦਾ ਸਥਾਨਕ ਮੁੱਲ ਕੀ ਹੋ ਗਿਆ ਬੱਚੋ? ਨੌ ਸੌ ਹੋ ਗਿਆ। ਠੀਕ ਹੈ, ਇਸੇ ਤਰ੍ਹਾਂ ਜੇ ਅੱਠ ਦੀ ਪੁੱਛੀਏ ਤਾਂ ਅੱਠ, ਅੱਠ ਲਿਖਣਾ, ਅੱਠ ਕੀ ਹੈ ਬੱਚੋ? ਦਹਾਈ ਹੈ। ਦਹਾਈ ਕੀ ਹੈ? ਗੁਣਾ ਦਸ ਕਰਨੇ, ਕਿੰਨਾ ਆ ਗਿਆ ਬੱਚੋ? ਅੱਸੀ ਆ ਗਿਆ। ਇਸ ਤਰ੍ਹਾਂ ਆਪਾਂ ਨੇ ਸਥਾਨਕ ਮੁੱਲ ਦੇਖਣਾ। ਠੀਕ ਹੈ, ਚਲੋ ਸ਼ੁਰੂ ਕਰਦੇ ਹਾਂ। ਚਲੋ ਤਿੰਨ ਸੌ ਛੱਬੀ ਚੋਂ ਆਪਾਂ ਨੇ ਦੋ ਦਾ ਸਥਾਨਕ ਮੁੱਲ ਦੇਖਣਾ ਹੈ। ਦੋ ਦਾ ਸਥਾਨਕ ਮੁੱਲ ਕੀ ਹੋਊਗਾ ਬੱਚੋ? ਦੋ ਦਹਾਈ ਤੇ ਹੈ, ਦਹਾਈ ਦਾ ਮਤਲਬ ਦਸ, ਦੋ ਗੁਣਾ ਦਸ ਕਿੰਨਾ ਆ ਗਿਆ? ਵੀਹ। ਠੀਕ ਹੈ, ਪੰਜ ਹਜ਼ਾਰ ਚਾਰ ਸੌ ਅਠਵੰਜਾ 'ਚ ਆਪਾਂ ਨੇ ਚਾਰ ਦਾ ਸਥਾਨਕ ਮੁੱਲ ਦੇਖਣਾ ਹੈ। ਚਾਰ ਯਾਨੀ ਕਿ ਕਿੱਥੇ ਹੈ? ਸੈਂਕੜੇ ਦੇ ਹੈ, ਸੈਂਕੜੇ ਦਾ ਹੈ ਤਾਂ ਗੁਣਾ ਸੌ ਯਾਨੀ ਕਿ ਚਾਰ ਸੌ। ਠੀਕ ਹੈ, ਜ਼ੀਰੋ, ਜ਼ੀਰੋ ਦੇਖੋ ਸੈਂਕੜੇ ਤੇ ਹੈ, ਸੈਂਕੜੇ ਦਾ ਮਤਲਬ ਗੁਣਾ ਸੌ। ਠੀਕ ਹੈ, ਗੁਣਾ ਸੌ, ਤੇ ਜ਼ੀਰੋ ਨੂੰ ਕਿਸੇ ਨਾਲ ਵੀ ਗੁਣਾ ਕਰਦੇ ਹੋ ਜ਼ੀਰੋ ਹੋ ਜਾਂਦੀ ਹੈ। ਠੀਕ ਹੈ ਬੱਚੋ, ਅੱਠ, ਅੱਠ ਬੱਚੋ ਕੀ ਹੈ? ਅੱਠ ਜਿਹੜੀ ਹੈ ਇਕਾਈ ਹੈ, ਇਕਾਈ ਗੁਣਾ ਇੱਕ ਹੁੰਦਾ, ਇਹਦਾ ਮਤਲਬ ਅੱਠ। ਚਾਰ ਹਜ਼ਾਰ ਸੱਤ ਸੌ ਸੋਲਾਂ ਹੈ, ਸੱਤ ਦਾ ਬੱਚੋ ਦੇਖੋ ਕੀ ਹੈ? ਸੈਂਕੜੇ ਤੇ ਹੈ, ਗੁਣਾ ਸੌ ਯਾਨੀ ਕਿ ਸੱਤ ਸੌ। ਛੇ ਹਜ਼ਾਰ ਤਿੰਨ ਸੌ ਅਠਾਰਾਂ, ਇਹ ਇਹ ਕਿੱਥੇ ਹੈ? ਹਜ਼ਾਰ ਤੇ, ਗੁਣਾ ਹਜ਼ਾਰ ਛੇ ਨੂੰ ਤਾਂ ਛੇ ਹਜ਼ਾਰ। ਠੀਕ ਹੈ ਬੱਚੋ, ਅੱਗੇ ਦੇਖੋ। ਅੱਛਾ, ਹੁਣ ਬੱਚੋ ਆਪਾਂ ਨੇ ਹੇਠ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਅੰਕਿਤ ਮੁੱਲ ਦੱਸਣਾ ਹੈ। ਅੰਕਿਤ ਮੁੱਲ ਬੱਚੋ ਉਹੀ ਹੁੰਦਾ ਹੈ ਜਿਹੜਾ ਅੰਕ ਲਿਖਿਆ ਹੁੰਦਾ ਹੈ, ਅੰਕਿਤ ਮੁੱਲ ਉਹੀ ਹੋਊਗਾ। ਜਿਵੇਂ ਆਪਾਂ ਲਾਈਏ ਵੀ ਚਾਰ ਹਜ਼ਾਰ ਪੰਜ ਸੌ ਸਤਾਹਠ ਹੈ, ਇਹਦਾ ਛੇ ਦਾ ਅੰਕਿਤ ਮੁੱਲ ਛੇ ਹੀ ਹੋਊਗਾ, ਚਾਰ ਦਾ ਪੁੱਛੇ ਤਾਂ ਚਾਰ ਹੋਊਗਾ, ਪੰਜ ਦਾ ਪੁੱਛੇ ਪੰਜ ਹੋਊਗਾ, ਸੱਤ ਦਾ ਪੁੱਛੋ ਸੱਤ ਹੋਊਗਾ। ਤਿੰਨ ਹਜ਼ਾਰ ਅੱਸੀ ਦਾ ਜ਼ੀਰੋ ਦਾ ਅੰਕਿਤ ਮੁੱਲ ਜ਼ੀਰੋ ਹੋਊਗਾ।
ਛੇ ਹਜ਼ਾਰ ਚਾਰ ਸੌ ਤੇਈ, ਚਾਰ ਦਾ ਅੰਕਿਤ ਮੁੱਲ ਚਾਰ ਹੋਊਗਾ। ਪੰਜ ਹਜ਼ਾਰ ਦੋ ਸੌ ਇੱਕੀ, ਪੰਜ ਦਾ ਅੰਕਿਤ ਮੁੱਲ ਪੰਜ ਹੋਊਗਾ। ਅੱਠ ਹਜ਼ਾਰ ਤਿੰਨ ਸੌ ਅੱਠ ਦਾ ਤਿੰਨ ਦਾ ਅੰਕਿਤ ਮੁੱਲ ਤਿੰਨ ਹੋਊਗਾ। ਜੇ ਤਿੰਨ ਦਾ ਸਥਾਨਕ ਮੁੱਲ ਪੁੱਛਦੇ ਤਾਂ ਕੀ ਹੋ ਜਾਂਦਾ ਬੱਚੋ? ਤਿੰਨ ਗੁਣਾ, ਕਿਉਂਕਿ ਸੈਂਕੜੇ ਤੇ ਹੈ, ਸੌ ਹੋ ਜਾਂਦਾ, ਤਿੰਨ ਸੌ ਹੋ ਜਾਂਦਾ, ਲੇਕਿਨ ਅੰਕਿਤ ਮੁੱਲ ਹਮੇਸ਼ਾ ਉਹੀ ਰਹੂਗਾ। ਠੀਕ ਹੈ ਬੱਚੋ? ਸਥਾਨਕ ਮੁੱਲ ਆਪਾਂ ਇਕਾਈ ਦਹਾਈ ਸੈਂਕੜੇ ਹਜ਼ਾਰ ਦੇ ਅਨੁਸਾਰ ਕਰਦੇ ਹਾਂ। ਅੰਕਿਤ ਮੁੱਲ ਜੇ ਕੁਛ ਵੀ ਪੁੱਛੇ, ਉਹੀ ਹੁੰਦਾ ਹੈ। ਉਸ ਅੰਕ ਦਾ ਮੁੱਲ ਹੀ ਅੰਕਿਤ ਮੁੱਲ ਹੁੰਦਾ। ਠੀਕ ਹੈ ਬੱਚੋ? ਦੇਖੋ, ਹੇਠਾਂ ਲਿਖਿਆ ਸੰਖਿਆਵਾਂ ਨੂੰ ਵਿਸਤ੍ਰਿਤ ਰੂਪ ਵਿੱਚ ਲਿਖਣਾ ਹੈ। ਵਿਸਤ੍ਰਿਤ ਰੂਪ ਵਿੱਚ ਆਪਾਂ ਸਥਾਨਕ ਜਿਵੇਂ ਆਪਾਂ ਮੁੱਲ ਹੈ, ਉਸ ਹਿਸਾਬ ਨਾਲ ਲਿਖਾਂਗੇ। ਜਿਵੇਂ ਦੇਖੋ, ਦੋ ਹਜ਼ਾਰ ਇੱਕ ਸੌ ਚੌਂਤੀ ਹੈ, ਦੋ ਹਜ਼ਾਰ ਇੱਕ ਸੌ ਦੋ ਕੀ ਹੈ ਬੱਚੋ? ਹਜ਼ਾਰ, ਸੈਂਕੜਾ, ਦਹਾਈ ਤੇ ਇਕਾਈ। ਦੋ ਹੈ, ਹਜ਼ਾਰ ਤੇ ਹੈ ਤਾਂ ਹਜ਼ਾਰ ਨਾਲ ਗੁਣਾ, ਇੱਕ ਹੈ ਸੈਂਕੜੇ ਦੇ ਸੌ ਨਾਲ ਗੁਣਾ, ਤਿੰਨ ਹੈ ਦਹਾਈ ਤੇ ਦਸ ਨਾਲ ਗੁਣਾ, ਚਾਰ ਹੈ ਇਕਾਈ ਤੇ ਇੱਕ ਨਾਲ ਗੁਣਾ। ਠੀਕ ਹੈ? ਅੱਛਾ, ਇਹਦਾ ਕੀ ਆ ਗਿਆ? ਦੋ ਹਜ਼ਾਰ ਪਲੱਸ ਸੌ ਪਲੱਸ ਤੀਹ ਪਲੱਸ ਚਾਰ। ਇਹ ਬੱਚੋ ਇਹਦਾ ਕੀ ਹੋ ਗਿਆ? ਵਿਸਤ੍ਰਿਤ ਰੂਪ ਹੋ ਗਿਆ। ਠੀਕ ਹੈ ਬੱਚੋ? ਅੱਗੇ ਦੇਖੋ, ਅੱਠ ਹਜ਼ਾਰ ਪੰਜ ਸੌ ਅੱਠ, ਸੌਰੀ, ਅੱਠ ਸੌ ਛਪੰਜਾ, ਅੱਠ ਸੈਂਕੜੇ ਤੇ ਹੈ, ਅੱਠ ਗੁਣਾ ਸੌ, ਪੰਜ ਗੁਣਾ ਦਸ, ਛੇ ਗੁਣਾ ਇੱਕ, ਤਾਂ ਕੀ ਆ ਗਿਆ ਬੱਚੋ? ਅੱਠ ਸੌ ਪਲੱਸ ਪੰਜ ਸੌ, ਸੌਰੀ, ਪੰਜਾਹ ਪਲੱਸ ਛੇ। ਠੀਕ ਹੈ? ਅੱਗੇ ਦੇਖੋ, ਨੌ ਹਜ਼ਾਰ ਇੱਕ ਸੌ ਸੱਠ, ਨੌ ਗੁਣਾ ਹਜ਼ਾਰ, ਇੱਕ ਗੁਣਾ ਸੌ, ਛੇ ਗੁਣਾ ਦਸ, ਜ਼ੀਰੋ ਗੁਣਾ ਇੱਕ, ਤਾਂ ਕੀ ਆ ਗਿਆ ਬੱਚੋ? ਨੌ ਹਜ਼ਾਰ ਪਲੱਸ ਸੌ ਪਲੱਸ ਸੱਠ, ਤੇ ਆਪਾਂ ਪਲੱਸ ਜ਼ੀਰੋ ਲਿਖਣਾ ਚਾਹੀਏ ਤਾਂ ਜ਼ੀਰੋ ਲਿਖ ਸਕਦੇ ਹਾਂ, ਕਿਉਂਕਿ ਜ਼ੀਰੋ ਨਾਲ ਕਿਸੇ ਨੂੰ ਗੁਣਾ ਕਰਦੇ ਹਾਂ, ਜ਼ੀਰੋ ਹੁੰਦੀ ਹੈ। ਠੀਕ ਹੈ? ਅੱਗੇ ਦੇਖੋ, ਸੱਤ ਹਜ਼ਾਰ ਅੱਠ ਸੌ ਤੇਈ, ਤਾਂ ਕੀ ਆ ਗਿਆ? ਸੱਤ ਗੁਣਾ ਹਜ਼ਾਰ, ਅੱਠ ਗੁਣਾ ਸੌ, ਦੋ ਗੁਣਾ ਦਸ ਤੇ ਤਿੰਨ ਗੁਣਾ ਇੱਕ, ਤਾਂ ਸੱਤ ਹਜ਼ਾਰ ਅੱਠ ਸੌ ਵੀਹ ਤੇ ਤਿੰਨ, ਅੱਠ ਸੌ ਤੇਈ ਹੋ। ਠੀਕ ਹੈ ਬੱਚੋ? ਅੱਗੇ ਦੇਖੋ, ਪੰਜ ਹਜ਼ਾਰ ਨੌ ਸੌ ਅਠਤਾਲੀ, ਪੰਜ ਹਜ਼ਾਰ ਨੌ ਸੌ ਚਾਲੀ ਤੇ ਅੱਠ ਕੀ ਹੋ ਗਿਆ? ਪੰਜ ਹਜ਼ਾਰ ਨੌ ਸੌ ਅਠਤਾਲੀ। ਠੀਕ ਹੈ? ਇਹਨੂੰ ਗੁਣਾ ਇੱਕ ਨਾਲ ਲਿਖਣਾ ਚਾਹੋ ਤਾਂ ਲਿਖ ਸਕਦੇ ਹੋ ਤੁਸੀਂ। ਅੱਗੇ ਛੇ ਹਜ਼ਾਰ ਦੋ, ਛੇ ਹਜ਼ਾਰ ਗੁਣਾ ਦੋ ਗੁਣਾ ਇੱਕ। ਆ ਵਿੱਚ ਵਾਲੇ ਆਪਾਂ ਨੇ ਲਿਖਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਹ ਤਾਂ ਜ਼ੀਰੋ ਤੇ ਜ਼ੀਰੋ ਹੀ ਹੁੰਦੇ। ਜੇ ਫਿਰ ਵੀ ਲਿਖਣਾ ਹੈ ਤਾਂ ਆਪਾਂ ਇਸ ਤਰ੍ਹਾਂ ਲਿਖ ਸਕਦੇ ਹਾਂ, ਜ਼ੀਰੋ ਗੁਣਾ ਸੌ ਪਲੱਸ ਜ਼ੀਰੋ ਗੁਣਾ ਦਸ ਪਲੱਸ ਦੋ ਗੁਣਾ ਇੱਕ, ਤਾਂ ਕੀ ਬਣ ਗਿਆ ਬੱਚੋ? ਛੇ ਹਜ਼ਾਰ ਪਲੱਸ ਜ਼ੀਰੋ ਪਲੱਸ ਜ਼ੀਰੋ ਪਲੱਸ ਦੋ। ਤਾਂ ਇਹਨੂੰ ਆਪਾਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, ਇਹਨੂੰ ਆਪਾਂ ਛੇ ਹਜ਼ਾਰ ਪਲੱਸ ਦੋ ਇਸ ਤਰ੍ਹਾਂ ਵੀ ਲਿਖ ਸਕਦੇ ਹੋ। ਜਿਵੇਂ ਮਰਜ਼ੀ ਤੁਸੀਂ ਲਿਖ ਸਕਦੇ ਹੋ। ਠੀਕ ਹੈ? ਅੱਗੇ ਦੇਖੋ, ਇਹ ਸੌਰੀ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you.